ਅੱਜ ਤੋਂ ਕੋਈ ਪੰਦਰਾਂ ਵੀਹ ਦਿਨ ਪਹਿਲਾਂ ਕਾਰਪੋਰੇਸ਼ਨ ਵਾਲੇ ਆਏ ਸੀ, ਉਹ ਕਹਿੰਦੇ ਜਗ੍ਹਾ ਤੁਹਾਡੀ ਆਪਣੀ ਆ। ਮੈਂ ਕਿਹਾ ਜੀ ਮੇਰੀ ਸਾਡੀ ਆਪਣੀ, ਸਾਡੇ ਬਜ਼ੁਰਗਾਂ ਦੀ ਆ। ਕਹਿੰਦੇ ਤੇ ਪ੍ਰੂਫ ਵਿਖਾਓ ਤੇ ਇਹ ਜਗ੍ਹਾ ਕਾਰਪੋਰੇਸ਼ਨ ਦੀ ਆ। ਮਾਨਯੋਗ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਦੇ ਦਫ਼ਤਰ, ਐਮਟੀਪੀ ਸਾਹਿਬ ਦੇ ਦਫ਼ਤਰ ਤੇ ਮੇਅਰ ਸਾਹਿਬ ਦੇ ਦਫ਼ਤਰ ਅਸੀਂ ਜਿਹੜੀ ਟੀ ਐਸ ਵਨ ਫਾਰਮ ਹੁੰਦਾ, ਜਿਹੜਾ ਕਾਰਪੋਰੇਸ਼ਨ ਦੀ ਜਿਹੜੀ ਮਲਕੀਅਤ ਹੁੰਦੇ ਆ, ਉਹਦੀ ਅਸੀਂ ਆਰਟੀਆਈ ਆਲਰੇਡੀ ਆਪਾਂ ਦੋ ਸਾਲ ਪਹਿਲਾਂ ਪਾਈ, ਸਾਡੇ ਕੋਲ ਕਾਪੀਆਂ ਗਈਆਂ ਸੀ।
ਅੱਛਾ ਜੀ।
ਤੇ ਉਸ ਤੋਂ ਬਾਅਦ ਅੱਜ ਸਵੇਰੇ ਪੰਜ ਵਜੇ ਘੱਟੋ ਘੱਟ ਢਾਈ ਤਿੰਨ ਸੌ ਬੰਦਾ ਹੋਣਾ ਪਿੱਛੇ ਪੁਲਿਸ ਮੁਲਾਜ਼ਮ, ਵਿੱਚੇ ਕਾਰਪੋਰੇਸ਼ਨ, ਉਹ ਆ ਗਏ ਤੇ ਇਹਨੂੰ ਢਾਉਣ ਲੱਗ ਪਿਆ।
ਨੋਟਿਸ ਕੋਈ ਨਹੀਂ ਦਿੱਤਾ ਗਿਆ?
ਤੇ ਕੋਈ ਨੋਟਿਸ ਨਹੀਂ ਦਿੱਤਾ। ਆ ਗਏ ਇੱਥੇ ਸਾਨੂੰ ਵੇਖ ਕੇ, ਜਦੋਂ ਪਹਿਲਾਂ ਬੁਲਾ ਪੁਲਿਸ ਮੁਲਾਜ਼ਮ ਜਾ ਚੁੱਕੇ ਤੇ ਜੇਸੀਬੀ ਲੈ ਕੇ ਭੱਜ ਗਏ ਆ। ਉਸ ਤੋਂ ਬਾਅਦ ਲਗਾਤਾਰ ਹੁਣ ਤੱਕ ਇਹ ਕਾਰਪੋਰੇਸ਼ਨ ਕਾਲ ਕਰਨ ਦੇ ਆ, ਕੋਈ ਨਹੀਂ ਮੰਨਣ ਦਿਆ ਕਿ ਅਸੀਂ ਕਾਰਵਾਈ ਕੀਤੀ ਆ।
ਜੀ ਭਾਈ, ਕੀ ਨਾਮ ਤੇ ਕੀ ਇੱਥੇ ਹੋਇਆ ਜੀ ਅੱਜ ਸਾਰਾ?
ਭਾਜੀ, ਮੈਂ ਕਾਉਂਸਲਰ ਸਰਦਾਰ ਅਵਤਾਰ ਸਿੰਘ ਹੋਣਾ ਬੇਟਾ ਵਾ ਟਰੱਕ ਵਾਲਿਆਂ ਦਾ। ਇਹ ਜਗ੍ਹਾ ਮੇਰੇ ਪ- ਪੜਦਾਦੇ ਦੀ ਸੀ, ਫਿਰ ਮੇਰੇ ਦਾਦੇ ਦੀ, ਮੇਰੇ ਫਿਰ ਮੇਰੇ ਫਾਦਰ ਸਾਹਿਬ ਕੋਲ, ਮੇਰੇ ਕੋਲ ਸੀ। ਤੇ ਅੱਜ ਤੋਂ ਕੋਈ ਪੰਦਰਾਂ ਵੀਹ ਦਿਨ ਪਹਿਲਾਂ ਕਾਰਪੋਰੇਸ਼ਨ ਵਾਲੇ ਆਏ ਸੀ, ਉਹ ਕਹਿੰਦੇ ਜਗ੍ਹਾ ਤੁਹਾਡੀ ਆਪਣੀ ਆ। ਮੈਂ ਕਿਹਾ ਜੀ ਮੇਰੀ ਸਾਡੀ ਆਪਣੀ, ਸਾਡੇ ਬਜ਼ੁਰਗਾਂ ਦੀ ਆ। ਕਹਿੰਦੇ ਤੇ ਪ੍ਰੂਫ ਵਿਖਾਓ ਤੇ ਇਹ ਜਗ੍ਹਾ ਕਾਰਪੋਰੇਸ਼ਨ ਦੀ ਆ। ਅਸੀਂ ਕਾਰਪੋਰੇਸ਼ਨ ਗਏ, ਉੱਥੇ ਜਾ ਕੇ ਅਸੀਂ ਮਾਨਯੋਗ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਦੇ ਦਫ਼ਤਰ, ਐਮਟੀਪੀ ਸਾਹਿਬ ਦੇ ਦਫ਼ਤਰ ਤੇ ਮੇਅਰ ਸਾਹਿਬ ਦੇ ਦਫ਼ਤਰ ਅਸੀਂ ਜਿਹੜੀ ਟੀ ਐਸ ਵਨ ਫਾਰਮ ਹੁੰਦਾ, ਜਿਹੜਾ ਕਾਰਪੋਰੇਸ਼ਨ ਦੀ ਜਿਹੜੀ ਮਲਕੀਅਤ ਹੁੰਦੇ ਆ, ਉਹਦੀ ਅਸੀਂ ਆਰਟੀਆਈ ਆਲਰੇਡੀ ਆਪਾਂ ਦੋ ਸਾਲ ਪਹਿਲਾਂ ਪਾਈ, ਸਾਡੇ ਕੋਲ ਕਾਪੀਆਂ ਗਈਆਂ ਸੀ। ਉਹਦੀ ਅਸੀਂ ਆਰਟੀਆਈ ਜਿਹੜੀ ਪ- ਜਿਹੜੀ ਕਾਰਪੋਰੇਸ਼ਨ ਸਾਨੂੰ ਮਾਲਕ ਕੀਤੀ ਆ, ਉਹਦੀ ਆਰਟੀਆਈ ਪਲੱਸ ਉਹਦੇ ਨਾਲ ਬਾਰਾਂ ਪ੍ਰੂਫ, ਬੱਤੀ ਦਾ, ਪਾਣੀ ਦਾ ਤੇ ਰਜਿਸਟ੍ਰੇਸ਼ਨ ਦਾ, ਪਲੱਸ ਆਪਣਾ ਲਾਇਸੈਂਸ ਕਾਰਪੋਰੇਸ਼ਨ ਦਾ, ਤੇ ਮੇਰੇ ਪ- ਬਜ਼ੁਰਗਾਂ ਦੇ ਨਾਂ ਤੇ ਪਹਿਲਾਂ ਹੈਗਾ ਸੀ ਟੀ ਐਸ ਵਨ, ਤੇ ਦੋ ਹਜ਼ਾਰ ਤੇਰਾਂ ਤੋਂ ਮੇਰੇ ਨਾਂ ਤੇ ਜਿਹੜਾ ਉਹ ਸਾਰਾ ਮੈਂ ਜਮ੍ਹਾਂ ਕਰਾ ਕੇ ਆਇਆ। ਨਾਲ ਇੱਕ ਦਰਖਾਸਤ ਲਾ ਕੇ ਆਏ ਵੀ ਤੁਸੀਂ ਕਦੀ ਵੀ ਸ਼ੱਕ ਪੈਂਦਾ ਜਾਂ ਤੁਹਾਨੂੰ ਕੋਈ ਪ੍ਰੋਬਲਮ ਆ ਤੇ ਸਾਨੂੰ ਤੁਸੀਂ ਮੌਕਾ ਦਿਓ, ਅਸੀਂ ਆਪਣਾ ਸਾਬਤ ਕਰਾਂਗੇ। ਬਾਕੀ ਤੁਸੀਂ
ਸਾਰਾ ਕੁਝ ਦੱਸਣ ਤੋਂ ਬਾਅਦ ਵੀ ਬਿਲਡਿੰਗ ਨੂੰ ਹਟਾ ਦਿੱਤਾ ਗਿਆ?
ਨਹੀਂ ਨਹੀਂ, ਉਦੋਂ ਸਾਨੂੰ ਕਹਿੰਦੇ ਠੀਕ ਆ, ਤੁਸੀਂ ਜਾਓ, ਸਾਡਾ ਕਾਰਪੋਰੇਸ਼ਨ ਦਾ ਕੋਈ ਲੈਣ ਦੇਣ ਨਹੀਂ ਹੈਗਾ।
ਤੇ ਅੱਜ ਫਿਰ ਕਿਉਂ ਸਵੇਰੇ ਆ ਕੇ ਕਾਰਵਾਈ ਕੀਤੀ ਗਈ?
ਨਹੀਂ, ਇਸ ਉਸ ਤੋਂ ਪਹਿਲਾਂ ਨਾ ਪਰਸੋਂ ਆਏ ਸੀ ਏਟੀਪੀ ਸਾਹਿਬ ਸਰਦਾਰ ਪਰਮਿੰਦਰ ਸਿੰਘ ਹੁਣੀ, ਉਹ ਕਹਿੰਦੇ ਤੁਸੀਂ ਉੱ- ਕੋਠੇ ਤੇ ਕਮਰਾ ਤੇ ਨਹੀਂ ਪਾਇਆ? ਮੈਂ ਕਿਹਾ ਜੀ ਆਹ ਪੌੜੀਆਂ ਵਾ, ਤੁਸੀਂ ਚੜੋ, ਅਸੀਂ ਕੋਈ ਕਮਰਾ ਨਹੀਂ ਪਾਇਆ। ਪੌ- ਪੌੜੀਆਂ ਦੀ ਚਾਰ ਦੀਵਾਰੀ ਇਹ ਕੀਤੀ ਸੀ, ਪਰ ਤੁਸੀਂ ਸਾਨੂੰ ਮਨਾ ਕਰਤਾ, ਉਸ ਤੋਂ ਬਾਅਦ ਲੈਂਟਰ ਨਹੀਂ ਪਾਇਆ। ਉਹ ਵੇਖੋ ਅਜੇ ਵੀ ਨਹੀਂ ਪਾਇਆ ਲੈਂਟਰ, ਉਤਰਾ ਹੀ ਆ।
ਅੱਛਾ ਜੀ।
ਤੇ ਥੱਲੇ ਪੱਥਰ ਲੱਗਣ ਡਿਆ ਸੀ ਤੇ ਉੱਤੇ ਪੀਓਪੀ ਹੁੰਦੀ, ਕਿਉਂਕਿ ਸਾਡੇ ਨਾਲ ਭਾਜੀ ਯਾਰ ਕਿ ਮੀਂਹਾਂ ਦੇ ਵਿੱਚ ਸਾਰੀ ਬਿਲਡਿੰਗ ਲੀਕ ਹੋ ਗਈ ਸੀ। ਉਹਦੇ ਉੱਤੇ ਅਸੀਂ ਵਾਟਰ ਪ੍ਰੂਫਿੰਗ ਕਰਾਈ ਸੀ।
ਡਾਊਨ ਸੀਲਿੰਗ ਕਰ ਰਹੀ ਹੈ?
ਡਾਊਨ ਸੀਲਿੰਗ ਕਰਾਈ ਤੇ ਉੱਤੇ ਵਾਟਰ ਪ੍ਰੂਫਿੰਗ ਕਰਾਈ ਸੀ। ਉਹ ਉਹਨਾਂ ਨੇ ਵੇਖ ਲਿਆ, ਉਹ ਕਹਿੰਦੇ ਠੀਕ ਆ, ਉੱਤੇ ਨਾ ਬਣਾਇਓ। ਮੈਂ ਕਿਹਾ ਆਪਾਂ ਨਹੀਂ ਬਣਾਉਂਦੇ। ਇਹ ਗੱਲ ਹੈਗੀ ਪਰਸੋਂ ਦੀ।
ਅੱਛਾ ਜੀ।
ਤੇ ਉਸ ਤੋਂ ਬਾਅਦ ਅੱਜ ਸਵੇਰੇ ਪੰਜ ਵਜੇ ਘੱਟੋ ਘੱਟ ਢਾਈ ਤਿੰਨ ਸੌ ਬੰਦਾ ਹੋਣਾ ਪਿੱਛੇ ਪੁਲਿਸ ਮੁਲਾਜ਼ਮ, ਵਿੱਚੇ ਕਾਰਪੋਰੇਸ਼ਨ, ਉਹ ਆ ਗਏ ਤੇ ਇਹਨੂੰ ਢਾਉਣ ਲੱਗ ਪਿਆ।
ਨੋਟਿਸ ਕੋਈ ਨਹੀਂ ਦਿੱਤਾ ਗਿਆ?
ਤੇ ਕੋਈ ਨੋਟਿਸ ਨਹੀਂ ਦਿੱਤਾ। ਢਾਉਣ ਲੱਗ ਪਿਆ ਤੇ ਅਸੀਂ ਸਾਨੂੰ ਕਾਲ ਆ ਗਿਆ, ਅਸੀਂ ਆ ਗਏ ਇੱਥੇ। ਸਾਨੂੰ ਵੇਖ ਕੇ ਜਦੋਂ ਪਹਿਲਾਂ ਬੁਲਾ ਪੁਲਿਸ ਮੁਲਾਜ਼ਮ ਜਾ ਚੁੱਕੇ ਤੇ ਜੇਸੀਬੀ ਲੈ ਕੇ ਭੱਜ ਗਏ ਆ।
ਉਸ ਤੋਂ ਬਾਅਦ ਲਗਾਤਾਰ ਹੁਣ ਤੱਕ ਇਹ ਕਾਰਪੋਰੇਸ਼ਨ ਕਾਲ ਕਰਨ ਦੇ ਕੋਈ ਨਹੀਂ ਮੰਨਣ ਦਿਆ ਕਿ ਅਸੀਂ ਕਾਰਵਾਈ ਕੀਤੀ ਆ।
ਅੱਛਾ ਜੀ।
ਐਮਟੀਪੀ ਸਾਹਿਬ ਨੂੰ ਕਰੀਦਾ, ਉਹ ਕਹਿੰਦੇ ਜੀ ਏਟੀਪੀ ਨਾਲ ਗੱਲ ਕਰੋ। ਏਟੀਪੀ ਨੂੰ ਕਰੀਦਾ, ਉਹ ਕਹਿੰਦੇ ਮੇਅਰ ਸਾਹਿਬ ਨਾਲ ਗੱਲ ਕਰੋ। ਮੇਅਰ ਸਾਹਿਬ ਨੂੰ ਕਰੀਦਾ, ਉਹ ਕਹਿੰਦੇ ਮੇਅਰ ਸਾਹਿਬ ਨਾਲ ਗੱਲ ਕਰੋ।
ਕਾਰਨ ਕੀ ਹੈ?
ਹੁਣ ਪਤਾ ਇਹਦੇ ਉਹ ਦੱਸ ਸਕਦੇ ਆ ਨਾ, ਕੋਈ ਨਹੀਂ ਮੰਨਦਾ ਕਿ ਅਸੀਂ ਢਾਈ ਆ। ਫਿਰ ਅਸੀਂ ਮਾਨਯੋਗ ਐਸਐਚਓ ਬੀਡੀਓ ਸਾਹਿਬ ਕੋਲ ਗਏ ਆ, ਉਹ ਕਹਿੰਦੇ ਜੀ ਤੂੰ ਉੱਤੇ ਗੱਲ ਕਰੋ, ਸਾਨੂੰ ਜਿਸ ਤਰ੍ਹਾਂ ਉੱਤੇ ਅਸੀਂ ਉਹ ਮੁਲਾਜ਼ਮ ਉੱਤੋਂ ਆਏ, ਅਸੀਂ ਨਹੀਂ ਭੇਜੇ। ਇਨ ਬਿਟਵੀਨ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ, ਸਾਰੇ ਬਾਰਾਂ ਪੰਦਰਾਂ ਪ੍ਰੈਸ ਵਾਲੇ ਸੀ ਤੇ ਸਾਬਕਾ ਕਾਉਂਸਲਰ ਸ਼ੈਲੀ ਦੇ ਫਾਦਰ ਸਾਹਿਬ ਸਰਦਾਰ ਅਮਰੀਕ ਸਿੰਘ, ਉਹ ਆ ਕੇ ਇੱਥੇ ਆ ਕੇ ਨੱਚਣ ਲੱਗ ਪਏ, ਭੰਗੜਾ ਪਾਉਣ ਲੱਗ ਪਏ, ਮੈਂ ਢਾਈ, ਮੈਂ ਢਵਾਈ, ਮੈਂ ਢਾਈ।
ਅੱਛਾ ਜੀ।
ਤੇ ਚਲੋ ਧੱਕਾ ਮੁੱਕੀ, ਉਹ ਲੋਕਾਂ ਨੇ ਕਿਹਾ ਤੂੰ ਇਹ ਕਰਨ ਦਿਆ ਵਾ। ਉਹ ਹੁਣ ਥਾਣੇ ਬੈਠੇ, ਉਹ ਵੀ ਕਹਿੰਦੇ ਕਿ ਮੈਂ ਤੁਹਾਡੇ ਤੇ ਕਾਰਵਾਈ ਕਰਾਉਣੀ। ਮੈਂ ਕਿਹਾ ਭਰਾਵਾ ਤੂੰ ਸਾਡੀ ਕੰਧ ਅੱਗੇ ਢਵਾਤੀ ਆ, ਹੋਰ ਵੀ ਕਾਰਵਾਈ ਕਰਾਉਣੀ ਜਿਹੜੀ ਕਰਾਉਣੀ ਆ। ਆਹ ਵੇਖੋ, ਇੱਧਰਲੇ ਬੰਨੇ ਚੌਦਾਂ ਮੰਜ਼ਲੀ ਬਿਲਡਿੰਗ ਬਣ ਹੋਟਲ ਬਣਦੇ ਆ, ਉਰਲੇ ਬੰਨੇ ਭਾਜੀ ਸੱਤ ਮੰਜ਼ਲੀ ਬਣਦੇ ਆ, ਆਹ ਅੱਠ ਮੰਜ਼ਲੀ ਬਣਦੇ ਆ, ਆਹ ਸਾਹਮਣੇ ਭਾਟੀਆ ਸਾਹਿਬ ਮੇਅਰ ਸਾਹਿਬ ਦੇ ਨਾਲ ਦਾ ਹੋਟਲ ਬਣਦੇ ਆ, ਪਤਾ ਨਹੀਂ ਉਹਨਾਂ ਦਾ ਜਾਂ ਕਿਸੇ ਦਾ।
ਹਾਂਜੀ। ਕੋਈ ਕਾਰਵਾਈ ਨਹੀਂ, ਕੋਈ ਕਾਰਵਾਈ ਨਹੀਂ। ਅੱਛਾ ਜੀ।
ਇੱਧਰਲੇ ਬੰਨੇ ਹੋਟਲ ਬਣਦੇ ਆ, ਉਹ ਤੋਂ ਅਗਲੇ ਬੰਨੇ ਹੋਟਲ ਬਣਦੇ ਆ, ਗਲੀ 'ਚ ਹੋਟਲ ਬਣਦੇ ਆ।
ਤੁਹਾਡਾ ਹੀ ਕਿਉਂ ਉਹਨੂੰ ਕੰਮ ਰੋਕਿਆ ਜਾ ਰਿਹਾ?
ਤੇ ਮੈਂ ਤੇ ਹੋਟਲ ਨਹੀਂ ਬਣਾਉਂਦਾ, ਮੈਂ ਤੇ ਵਾਟਰ ਪ੍ਰੂਫ ਹੀ ਕਰਾਉਂਦੇ ਆ। ਇੱਕ ਅਸੀਂ ਹਰਿਮੰਦਰ ਸਾਹਿਬ ਜਾਣ ਵਾਸਤੇ ਆ ਇਹ ਆਪਣਾ ਸੰਤ ਭੂਰੀ ਵਾਲੇ ਬਾਬਾ ਜੀ ਨੇ ਮੂਰਤ ਕੀਤਾ ਸੀ ਤੇ ਭਾਈ ਘਨਈਆ ਜੀ ਮਿਸ਼ਨ ਸੁਸਾਇਟੀ ਵਾਲੇ ਨੇ ਮਸ਼ੀਨ ਦਿੱਤੀ ਸੀ।
ਪਾਣੀ ਦਾ ਟਾਈਮ ਲਾਈਟ।
ਬੰਦਾ ਅਸੀਂ ਕਾਲਾ ਅਸੀਂ ਆਪਣਾ ਰੱਖਿਆ ਸੀ, ਉਹ ਚੌਦਾਂ ਸਾਲ ਤੋਂ ਪਾਣੀ ਪਿਆਉਂਦਾ ਆ।
ਅੱਛਾ ਜੀ।
ਉਹ ਪੂਰੇ ਪੰਜ ਵਜੇ ਭਾਜੀ ਪਾਣੀ ਭਰਦਾ, ਇੱਥੇ ਪੁਲਿਸ ਦਾ ਨਾਕਾ ਲੱਗਦਾ, ਪੁਲਿਸ ਵਾਲੇ ਪੁੱਛ ਲਓ। ਉਹ ਪੰਜ ਵਜੇ ਪਾਣੀ ਭਰਦਾ, ਉਹ ਇੱਥੇ ਆ ਗਿਆ ਸੀ। ਉਹ ਜੇ ਪਾਣੀ ਭਰਨ ਦਿਆ ਸੀ, ਮਗਰੋਂ ਕਾਰਪੋਰੇਸ਼ਨ ਵਾਲੇ ਵੜੇ ਜਾਂ ਪੁਲਿਸ ਵਾਲੇ ਵੜੇ, ਇਹਦਾ ਮੈਨੂੰ ਪਤਾ ਨਹੀਂ। ਉਹਨਾਂ ਨੇ ਆ ਕੇ ਉਹਨੂੰ ਧੱਕਾ ਮੁੱਕੀ ਕੀਤੀ, ਚਪੇੜਾਂ ਮਾਰ ਕੇ ਬਾਹਰ ਕੱਢਤਾ।
ਕੋਈ ਸੀਸੀਟੀਵੀ ਆਈ ਹੈ ਸਾਹਮਣੇ ਉਹਨਾਂ ਦੀ ਇੱਥੋਂ ਦੀ ਕੋਈ?
ਹਾਂ, ਫਿਰ ਮੇਰੇ ਕੋਲ ਫੁੱਟੇਜ ਆ ਗਿਆ ਜੀ।
ਅੱਛਾ, ਜਿਹਨਾਂ ਦੇ ਵੱਲੋਂ ਢਾਇਆ ਗਿਆ।
ਹਾਂ, ਹੈਗੀ ਆ ਜੀ, ਫੁੱਟੇਜ ਹੈਗੀ ਆ ਦੋਵੇਂ ਕਾਰਪੋਰੇਸ਼ਨ ਦੀਆਂ।
ਤੁਹਾਡੇ ਵੱਲੋਂ ਕਾਰਵਾਈ ਕਰਾਈ ਜਾਏਗੀ ਉਹਨਾਂ ਦੇ ਉੱਪਰ?
ਬਿਲਕੁਲ ਕਰਾਵਾਂਗੇ ਜੀ। ਅਸੀਂ ਤੇ ਪਹਿਲਾਂ ਮਾਨਯੋਗ ਕਮਿਸ਼ਨਰ ਸਾਹਿਬ ਕੋਲ ਜਾਵਾਂਗੇ ਕਾਰਪੋਰੇਸ਼ਨ ਕੇ ਕਿ ਸਾਨੂੰ ਦੱਸਿਆ ਜਾਵੇ ਕਿ ਸਾਨੂੰ ਕੋਈ ਨੋਟਿਸ ਦਿੱਤਾ ਦਿਓ।
ਕਿੰਨਾ ਕੁ ਨੁਕਸਾਨ ਹੋਇਆ ਇਹਦਾ?
ਤੇ ਭਾਈ ਸਾਰੇ ਤੋੜ ਗਏ, ਇੱਧਰੋਂ ਵੀ ਤੋੜ ਗਏ, ਇੱਧਰੋਂ ਵੀ ਤੋੜ ਗਿਆ। ਮਸ਼ੀਨ ਭਾਜੀ ਲੱਖ ਰੁਪਏ ਵਾਲੀ ਤੋੜ ਗਏ।
ਅੱਛਾ ਜੀ।
ਆ ਸਾਰੀ ਤੋੜ ਗਏ ਭਾਜੀ। ਪਿਆਊ ਬਣਾਇਆ ਸੀ ਅਗਲੇ ਬੰਨੇ ਅਸੀਂ, ਜਿਹਦੇ ਚ ਪਾਣੀ ਡਿੱਗਦਾ ਸੀ, ਉਹ ਵੀ ਤੋੜ, ਸਭ ਕੁਝ ਪਿਆਊ ਵੀ ਤੋੜ ਗਏ ਭਾਜੀ, ਪਾਣੀ ਵਾਲਾ ਤੋੜ ਗਏ ਆ। ਅਸੀਂ ਤਾਂ ਹੈਰਾਨ ਆ ਕਿ ਕੋਈ ਨੋਟਿਸ, ਬਿਨਾਂ ਨੋਟਿਸ ਤੋਂ ਤੋੜ ਗਏ ਆ। ਜੇ ਅਸੀਂ ਕਾਲ ਕਰਦੇ ਆ ਤਾਂ ਉਹ ਮੰਨਦੇ ਨਹੀਂ, ਤੇ ਅਸੀਂ ਤੋੜੇ ਨਹੀਂ ਕਹਿੰਦੇ।
ਠੀਕ। ਤਾਂ ਪੁਲਿਸ ਪ੍ਰਸ਼ਾਸਨ ਇੱਥੇ ਆਇਆ ਥਾਣਾ ਪੀਰਵਿੰਡ ਦਾ, ਕੀ ਗੱਲਬਾਤ ਹੋਈ ਉਹਨਾਂ ਨਾਲ?
ਐਸਐਚਓ ਸਾਹਿਬ ਆਏ ਸੀ, ਮੈਂ ਇਹਨਾਂ ਨੂੰ ਕਿਹਾ ਜੀ ਐਸਐਚਓ ਸਾਹਿਬ ਆ ਇਸ ਤਰ੍ਹਾਂ ਸਿਰੇ ਪੁਲਿਸ ਆਈ ਆ, ਉਹ ਕਹਿੰਦੇ ਤੁਸੀਂ ਉੱਤੇ ਗੱਲ ਕਰੋ, ਕਾਰਪੋਰੇਸ਼ਨ ਨਾਲ ਗੱਲ ਕਰੋ ਜਾਂ ਸੀਪੀ ਸਾਹਿਬ ਨਾਲ ਗੱਲ ਕਰੋ, ਸਾਡੀ ਸਾਡੀ ਮਤਲਬ ਨੌਲੇਜ ਨਹੀਂ ਹੈਗਾ।
ਅੱਛਾ ਜੀ।
ਹਾਂਜੀ।
ਠੀਕ।
ਕਾਰਪੋਰੇਸ਼ਨ amritsar ਵੱਲੋਂ ਇੱਕ ਇਲੀਗਲ ਬਿਲਡਿੰਗ ਨੂੰ ਜਿਹੜਾ ਡਿਮੋਲਿਸ਼ ਕੀਤਾ ਗਿਆ ਅੱਜ। ਉਹ ਜਿਨ੍ਹਾਂ ਦੀ ਬਿਲਡਿੰਗ ਸੀ, ਉਹ ਇੱਥੇ ਪ੍ਰੈਸ ਕਾਨਫਰੰਸ ਵਗੈਰਾ ਵਾਸਤੇ ਜਿਹੜੇ ਸਵੇਰੇ ਗਿਆਰਾਂ ਕੁ ਵਜੇ ਉਹਨਾਂ ਦੇ ਸਾਥੀਆਂ ਨਾਲ ਖੜੇ ਸੀ ਤੇ ਉੱਥੋਂ ਰਿਟਾਇਰਡ ਇੰਸਪੈਕਟਰ ਅਮਰੀਕ ਸਿੰਘ ਜਿਹੜੇ ਐਕ- ਆਪਣੇ ਐਕਟਿਵਾ ਤੇ ਲੰਘ ਰਹੇ ਸੀ, ਉਹ ਵੀ ਉੱਥੇ ਰੁਕ ਗਏ। ਉਹਨਾਂ ਨੇ ਸਾਨੂੰ ਕੰਪਲੇਂਟ ਮੂਵ ਕੀਤੀ ਕਿ ਜਦ ਮੈਂ ਉੱਥੇ ਰੁਕਿਆ ਤੇ ਇਹਨਾਂ ਨੇ ਮੇਰੇ ਨਾਲ ਕੁੱਟਮਾਰ ਕੀਤੀ ਹੈ, ਮੇਰਾ ਮੋਬਾਈਲ ਫੋਨ ਖੋਹਿਆ ਤੇ ਐਕਟਿਵਾ ਦੀ ਚਾਬੀ ਖੋਹ ਲਈ ਹੈ। ਉਹ ਕੰਪਲੇਂਟ ਨੂੰ ਜਿਹੜਾ ਵੈਰੀਫਾਈ ਕਰ ਰਹੇ ਹਾਂ, ਜੋ ਵੀ ਆ ਸੱਚ ਸਾਹਮਣੇ ਆਏਗਾ, ਉਸ ਅਨੁਸਾਰ ਜਿਹੜੀ ਅਗਲੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।
ਸਵੇਰੇ ਕਿੰਨੇ ਵਜੇ ਕਾਰਵਾਈ ਕੀਤੀ ਗਈ ਹੈ ਜੀ ਇਸ ਦਫ਼ਤਰ ਦੇ ਉੱਪਰ?
ਇਸ ਸਵੇਰੇ ਮਾਰਨਿੰਗ ਜਿਹੜੀ ਕਾਰਵਾਈ ਹੋਈ ਹੈ ਛੇ ਸੱਤ ਪੰਜ ਛੇ ਵਜੇ ਦੇ ਕਰੀਬ। ਬਾਕੀ ਦੀ ਡਿਟੇਲ ਜ਼ਿਆਦਾ ਤੁਸੀਂ ਕਾਰਪੋਰੇਸ਼ਨ ਡਿਪਾਰਟਮੈਂਟ ਤੋਂ।
ਉਸ ਤੋਂ ਬਾਅਦ ਝੜਪ ਕੀ ਹੋਈ ਹੈ ਜੀ ਇੱਥੇ ਇਹਨਾਂ ਦੀ ਆਪਸ ਦੇ ਵਿੱਚ?
ਇਹ ਗਿਆਰਾਂ ਕੁ ਵਜੇ ਤੁਹਾਨੂੰ ਜਿਵੇਂ ਦੱਸਿਆ ਕਿ ਉਹ ਜਿਨ੍ਹਾਂ ਦੀ ਬਿਲਡਿੰਗ ਸੀ, ਉਹ ਇੱਥੇ ਪ੍ਰੈਸ ਕਾਨਫਰੰਸ ਕਰ ਰਹੇ ਸੀ ਤੇ ਰਿਟਾਇਰਡ ਇੰਸਪੈਕਟਰ ਅਮਰੀਕ ਸਿੰਘ ਇੱਥੋਂ ਐਕਟਿਵਾ ਤੇ ਲੰਘ ਰਹੇ ਸੀ ਤੇ ਉਹ ਵੀ ਜਦੋਂ ਇੱਥੇ ਰੁਕ ਗਏ ਤੇ ਉਹਨਾਂ ਦੇ ਨਾਲ ਇਹਨਾਂ ਨੇ, ਉਹਨਾਂ ਵੱਲੋਂ ਕੰਪਲੇਂਟ ਹੈ ਕਿ ਕੁੱਟਮਾਰ ਕੀਤੀ ਗਈ ਹੈ, ਮੋਬਾਈਲ ਖੋਹ ਲਿਆ ਤੇ ਐਕਟਿਵਾ ਦੀ ਚਾਬੀ ਖੋਹ ਲਈ ਹੈ।
ਤਾਂ ਹੁਣ ਉਹਨਾਂ ਦੇ ਵੱਲੋਂ ਕੀ ਸ਼ਿਕਾਇਤ ਦੇ ਉੱਪਰ ਕਾਰਵਾਈ ਤੁਹਾਡੇ ਵੱਲੋਂ ਕੀਤੀ ਜਾ ਰਹੀ ਹੈ ਜੀ?
ਜੋ ਵੀ ਤੱਥ ਸਾਹਮਣੇ ਆਉਣਗੇ, ਉਸ ਅਨੁਸਾਰ ਜਿਹੜੀ ਕਾਰਵਾਈ ਕੀਤੀ ਜਾਵੇਗੀ।
ਸੀਸੀਟੀਵੀ ਕੈਮਰੇ ਵੀ ਚੈੱਕ ਕੀਤੇ ਜਾ ਰਹੇ ਨੇ ਇੱਥੇ?
ਸਭ ਖੰਗਾਲੇ ਜਾ ਰਹੇ ਜੀ, ਬਰੀਕੀ ਨਾਲ ਜਿਹੜੀ ਹੈ ਘੋਖ ਕੀਤੀ ਜਾ ਰਹੀ ਹੈ।
ਠੀਕ ਹੈ ਜੀ।